ਤੇ ਆਪ ਮੱਥਾ ਟੇਕਿਆ ਸੀ, ਮੱਥਾ ਤੇ ਚੇਲੇ ਟੇਕਦੇ ਨੇ ਨਾ। ਇਹ ਖਾਲਸਾ ਗੁਰੂ ਤੇ ਗੁਰੂ ਖਾਲਸਾ ਵਾਲੀ ਉਹੀ ਰੀਤ ਹੈ, ਕੋਈ ਨਵੀਂ ਨਹੀਂ। ਹਾਂ, ਉਦੋਂ ਸਿੱਖ ਤੇ ਗੁਰੂ ਸੀ, ਪਰ ਅੱਜ ਖਾਲਸਾ ਤੇ ਗੁਰੂ ਹੈ, ਇਹਦੇ ਵਿੱਚ ਫਰਕ ਨਹੀਂ। ਤੇ ਨਾਲੇ ਕਹਿ ਦਿੱਤਾ, ਸ਼ੰਕ ਨਾ ਕਰੀਜੈ ਸਾਵਧਾਨ ਹੋਏ ਦੀਜੈ, ਸ਼ੰਕ ਨਾ ਕਰੀਜੈ ਸਾਵਧਾਨ ਹੋਏ ਦੀਜੈ ਅਬ ਅੰਮ੍ਰਿਤ ਛਕਾਵੋ ਮੋਹਿ ਜੈਸੇ ਤੁਮ ਲੀਨਿਓ। ਸਤਿਗੁਰੂ ਕਹਿੰਦੇ ਸ਼ੰਕਾ ਨਾ ਕਰਿਓ, ਸਾਵਧਾਨ ਹੋ ਜਾਓ, ਸਾਵਧਾਨ ਹੋ ਕੇ ਸਾਨੂੰ ਅੰਮ੍ਰਿਤ ਛਕਾਓ ਜਿਵੇਂ ਤੁਸੀਂ ਲਿਆ ਹੈ। ਇਹ ਗੁਰੂ ਚੇਲੇ ਵਾਲੀ ਮਰਿਆਦਾ ਉਹੀ ਹੈ ਕਿ ਜਿਹੜੇ ਭਾਈ ਸੱਤਾ ਤੇ ਬਲਵੰਡ ਕਹਿ ਕੇ ਗਏ ਸਨ ਕਿ ਹੋਰਿਓ ਗੰਗ ਵਹਾਈਐ ਦੁਨਿਆਈ ਆਖੈ ਕੇ ਕਿਉਂ, ਦੁਨੀਆ ਤੇ ਕਹਿ ਦਿੱਤਾ ਕੀ ਕੀਤਾ ਤੇ ਕੀ ਕੀਤਾ ਦੁਨੀਆ ਨੇ, ਕੀ ਕਿਹਾ? ਕਹਿੰਦੇ ਗੁਰ ਚੇਲੇ ਰਹਿ ਰਾਸ ਕੀ, ਗੁਰੂ।